ਜੇ ਆਪਾਂ ਹੈਂਡੀਕੈਪ ਬੰਦੇ ਇੱਥੇ ਤੱਕ ਪਹੁੰਚ ਸਕਦੇ ਹਾਂ ਤਾਂ ਤੁਸੀਂ ਕਿਉਂ ਨਹੀਂ ਪਹੁੰਚ ਸਕਦੇ? ਘਰਾਂ ਵਿੱਚੋਂ ਆਪਣੇ ਨਿਕਲੋ, ਜਾਗ ਕੌਮ ਜਾਗ, ਪੰਜਾਬ ਮੇਰੇ ਜਾਗ ਤੂੰ। ਕੱਪੜ ਬੰਨ੍ਹ ਕੇ ਆਏ ਜੀ, ਮੌਤ ਅੱਗੇ ਗੋਲੀ ਵੱਜ ਜਾ ਕੋਈ ਦਿੱਕਤ ਨਹੀਂ ਹੈ ਜੀ ਆਪਾਂ ਨੂੰ।
ਹਰੇਕ ਦੀਆਂ ਅੱਖਾਂ ਦੇ ਵਿੱਚ ਪਾਣੀਆਂ ਸੁੱਜੀਆਂ ਪਈਆਂ ਨੇ ਅੱਖਾਂ, ਪਰ ਤੁਹਾਡੇ ਹੌਸਲੇ ਦੀ ਦਾਦ ਦਿੰਦੇ ਨੇ ਸਾਰੇ।
ਹੱਕ ਦੇ ਲਈ ਆਪਾਂ ਮਰ ਵੀ ਜਾਵਾਂਗੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ ਵੀਰੇ, ਹੈਂ ਸਿੱਧੀ ਗੋਲੀ ਹੱਕ ਨੂੰ ਖਾਵਾਂਗੇ।
ਵੀਰ ਜੀ, ਮੇਰੇ ਡੈਡੀ ਨੇ ਮੈਨੂੰ ਕਿਹਾ, ਕੋਈ ਗੱਲ ਨਹੀਂ ਪੁੱਤ, ਤੂੰ ਸਿੱਧਾ ਹੋ ਕੇ ਜਾ ਜਿੱਦਾਂ ਮਰਜੀ, ਇੱਕ ਤਾਣ ਕੇ ਜਾਈ, ਪਿਓ ਦੀ ਪਿੱਠ ਨੂੰ ਦਾਗ ਨਾ ਲਾਈ ਪੱਗ ਨੂੰ ਜੀ।
ਤਾਂ shambhu border ਦੇ ਉੱਪਰ ਖੜੇ ਆ, ਇੱਕ ਤਸਵੀਰ ਜਿਹੜੀ ਆ ਜਜ਼ਬੇ ਤੁਹਾਨੂੰ ਦਿਖਾਉਣ ਲੱਗੇ ਆ। ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜੇ ਨੇ ਅਪਾਹਜ ਨੇ ਸਰੀਰ ਪੱਖੋਂ, ਪਰ ਜਿਹੜਾ ਹਿੰਮਤ ਹੌਸਲੇ ਦਾਦ ਦੇਣੀ ਪਊਗੀ। ਦੇਖ ਸਕਦੇ ਹੋ ਤੁਸੀਂ ਜਿਹੜੇ ਤਿੰਨੋਂ ਭਰਾ ਜਿਹੜੇ ਨੇ ਇੱਥੇ ਆਏ ਹੋਏ ਨੇ ਨਾ, ਬਾਈਆਂ ਨਾਲ ਗੱਲਬਾਤ ਵੀ ਕਰਾਂਗੇ। ਬਾਈ, ਪਹਿਲਾਂ ਤਾਂ ਕਿਹੜਾ ਪਿੰਡ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਖਰੜ ਤੋਂ ਬਿਲੋਂਗ ਕਰਦਾ ਹੈਗਾ। ਖਰੜ ਦੇ ਲਵੇ ਲਵੇ ਮੇਰਾ ਪਿੰਡ ਹੈਗਾ ਮਲਕਪੁਰ, ਅਤੇ ਉੱਥੋਂ ਬਿਲੋਂਗ ਕਰਦਾ ਹੈਗਾ, ਜ਼ਿਮੀਂਦਾਰ ਫੈਮਿਲੀ ਤੋਂ ਹਾਂ। ਹਾਂਜੀ।
ਬਾਈ, ਮੈਂ ਕਿਹਾ ਜੋ ਅੱਜ ਹੋਇਆ, ਜਿਸ ਹਿਸਾਬ ਦੇ ਨਾਲ ਅੱਜ ਇੰਨਾ ਅਗਰੈਸ਼ਨ ਦਿਖਾਇਆ ਗਿਆ, ਉਧਰੋਂ ਇੰਨਾ ਗੁੱਸਾ ਦਿਖਾਇਆ ਗਿਆ, ਪਹਿਲਾਂ ਨਹੀਂ ਦੇਖਿਆ ਸੀ, ਪਰ ਦੋ ਢਾਈ ਸੌ ਅੱਜ ਕਿਸਾਨ ਜ਼ਖਮੀ ਹੋਇਆ ਹੈਗਾ, ਕੀ ਕਹੋਗੇ ਇਸ ਤੇ?
ਨਹੀਂ, ਗਲਤ ਗੱਲ ਹੈਗੀ ਹੈ ਉਹਨਾਂ ਦੀ, ਪਰ ਕੋਈ ਗੱਲ ਨਹੀਂ, ਆਪਾਂ ਵੀ ਇੱਦਾਂ ਨਹੀਂ ਹੈਗਾ, ਆਪਣੀ ਪਿੱਛੇ ਟੀਮ ਲੱਗੀ ਹੋਈ ਹੈਗੀ ਆ, ਉਹ ਫਸਟ ਏਡ ਦੇ ਰਹੀ ਹੈਗੀ ਉਹਨਾਂ ਨੂੰ। ਬਾਕੀ ਹੋਰ ਵੀ ਅਸੀਂ ਪਿੱਛੋਂ ਸਮਾਨ ਲੈ ਕੇ ਆਏ ਹੈਗੇ ਹਾਂ, ਉਹਨਾਂ ਦੀ ਹੱਲਾਸ਼ੇਰੀ ਦੇ ਲਈ ਅਸੀਂ ਇੱਥੇ ਪਹੁੰਚੇ ਹੈਗੇ ਹਾਂ ਵੀ ਕੋਈ ਗੱਲ ਨਹੀਂ। ਬਾਕੀ ਜਿਹੜੇ ਪਿੱਛੇ ਆਪਣੇ ਹੋਰ ਕਿਸਾਨ ਭਰਾ ਬੈਠੇ ਹੈਗੇ ਘਰ ਘਰਾਂ ਦੇ ਵਿੱਚ, ਤਾਂ ਉਹਨਾਂ ਨੂੰ ਇੱਕ ਸੰਦੇਸ਼ ਦੇਣ ਦੇ ਲਈ ਪਹੁੰਚੇ ਹੈਗੇ, ਜਦ ਅਸੀਂ ਪਹੁੰਚ ਸਕਦੇ ਹੈਗੇ, ਤੁਸੀਂ ਕਿਉਂ ਨਹੀਂ ਪਹੁੰਚ ਸਕਦੇ ਹੈਗੇ। ਮੋਦੀ ਸਰਕਾਰ ਨੂੰ ਤਾਂ ਇਹੀ ਬੇਨਤੀ ਹੈ, ਪਹਿਲਾਂ ਵੀ ਚਲੋ ਮੋਰਚੇ ਦੇ ਉੱਤੇ ਦੇਖਿਆ ਹੈਗਾ, ਅਸੀਂ ਉੱਥੇ ਜਾਂਦੇ ਰਹੇ ਜਾਂਦੇ ਰਹੇ ਹੈਗੇ ਹਾਂ, ਜਿਹੜੇ ਤਿੰਨੋਂ ਤਿੰਨੇ ਕਾਣੇ ਮਤਲਬ ਕਾਲੇ ਕਾਨੂੰਨ ਹੈ, ਇਹਨਾਂ ਨੂੰ ਜਲਦੀ ਤੋਂ ਜਲਦੀ ਉਹ ਵਾਪਸ ਲੈਣ। ਜਦ ਪੂੰਜੀਪਤੀਆਂ ਦਾ ਕਰਜ਼ਾ ਮਾਫ ਹੋ ਸਕਦਾ ਤਾਂ ਕਿਸਾਨਾਂ ਦਾ ਕਿਉਂ ਨਹੀਂ ਹੋ ਸਕਦਾ ਹੈਗਾ? ਅਤੇ ਸਾਡੀ ਤਾਂ ਇਹੀ ਮੰਗ ਹੈ।
ਤੁਸੀਂ ਕਿੱਥੋਂ ਆਏ ਹੋ ਬਾਈ?
ਜੀ, ਮੈਂ ਹੁਸ਼ਿਆਰਪੁਰ ਤੋਂ ਬਿਲੋਂਗ ਕਰਦਾ ਜੀ, ਤੇ ਮੈਂ ਵੀ ਆਪਣੇ ਕਿਸਾਨ ਵੀਰਾਂ ਨੂੰ ਜਾਗਰਿਤ ਕਰਨ ਲਈ ਆਇਆ ਵੀ ਆਪਾਂ ਵੀ ਹੈਂਡੀਕੈਪ ਬੰਦੇ ਜੇ ਆਪਾਂ ਇੱਥੇ ਤੱਕ ਪਹੁੰਚ ਸਕਦੇ ਹਾਂ, ਹਾਂਜੀ, ਜੇ ਆਪਾਂ ਹੈਂਡੀਕੈਪ ਬੰਦੇ ਇੱਥੇ ਤੱਕ ਪਹੁੰਚ ਸਕਦੇ ਹਾਂ ਤਾਂ ਤੁਸੀਂ ਕਿਉਂ ਨਹੀਂ ਪਹੁੰਚ ਸਕਦੇ? ਘਰਾਂ ਵਿੱਚੋਂ ਆਪਣੇ ਨਿਕਲੋ, ਜਾਗ ਕੌਮ ਜਾਗ, ਪੰਜਾਬ ਮੇਰੇ ਜਾਗ ਤੂੰ, ਤਾਂ ਹੀ ਆਪਾਂ ਅੱਗੇ ਵਧਾਂਗੇ। ਜੇ ਅੱਜ ਆਪਾਂ ਡਰ ਕੇ ਰਹਿ ਗਏ, ਕੱਲ੍ਹ ਨੂੰ ਇਹ ਦਬਾਵਾਂਗੇ ਸਾਨੂੰ ਜੀ। ਇਹ ਦਿੱਲੀ ਕੁਛ ਵੀ ਨਹੀਂ ਸੀ ਕੱਲ੍ਹ ਵੀ ਸਾਡੇ, ਅੱਜ ਵੀ ਕੁਛ ਵੀ ਨਹੀਂ ਹੈ।
ਜਦੋਂ ਬਾਈ ਆ ਰਹੇ ਸੀ, ਘਰਦਿਆਂ ਨੇ ਕੀ ਕਿਹਾ? ਵੀ ਇੱਕ ਤਾਂ ਹੁੰਦਾ ਚਲੋ ਬੰਦਾ ਕੇਅਰ ਕਰਦਾ ਵੀ ਚਲੋ ਤੁਸੀਂ ਅਪਾਹਜ ਹੋ ਹਨਾ, ਤਾਂ ਮਾਂ ਪਿਓ ਦਾ ਫਿਕਰ ਹੁੰਦਾ ਹੀ ਹੈ। ਦੇਖੋ, ਮਾਂ ਪਿਓ ਨੂੰ ਤਾਂ ਰਹਿੰਦਾ ਹੀ ਹੈ ਫਿਕਰ।
ਵੀਰ ਜੀ, ਮੇਰੇ ਡੈਡੀ ਨੇ ਮੈਨੂੰ ਕਿਹਾ, ਕੋਈ ਗੱਲ ਨਹੀਂ ਪੁੱਤ, ਤੂੰ ਸਿੱਧਾ ਹੋ ਕੇ ਜਾ ਜਿੱਦਾਂ ਮਰਜੀ, ਇੱਕ ਤਾਣ ਕੇ ਜਾਈ, ਪਿਓ ਦੀ ਪਿੱਠ ਨੂੰ ਦਾਗ ਨਾ ਲਾਈ ਪੱਗ ਨੂੰ ਜੀ। ਤੇ ਮੈਂ ਹੁਣ ਤਣਿਆ ਅੱਗੇ ਜਾ ਰਿਹਾ ਜੀ, ਕੁਛ ਵੀ ਹੋ ਜਾ ਆਪਾਂ ਕੱਪੜ ਬੰਨ੍ਹ ਕੇ ਆਏ ਜੀ, ਮੌਤ ਅੱਗੇ ਗੋਲੀ ਵੱਜ ਜਾ ਕੋਈ ਦਿੱਕਤ ਨਹੀਂ ਹੈ ਜੀ ਆਪਾਂ ਨੂੰ, ਗੋਲੀ ਵੀ ਲੱਗ ਜਾ ਕੋਈ ਵੀ ਕੋਈ ਦਿੱਕਤ ਨਹੀਂ ਹੈ ਜੀ, ਆਪਾਂ ਜਾਵਾਂਗੇ ਸਿੱਧੇ ਅੱਗੇ ਹੁਣ।
ਤੁਹਾਡੇ ਹੌਸਲੇ ਦੀ ਅਸੀਂ ਦਾਦ ਦਿੰਦੇ ਹਾਂ। ਜਿਸ ਹਿਸਾਬ ਦਾ ਅੱਜ ਮਾਹੌਲ ਸੀ, ਬੰਦੇ ਵੈਸੇ ਨਹੀਂ ਉੱਠਦੇ ਬੈੱਡ ਤੋਂ, ਪਰ ਤੁਸੀਂ ਉਹੀ ਗੱਲ ਇੱਥੇ ਪਹੁੰਚੇ ਹੋ।
ਵੀਰ ਜੀ, ਜਿੱਦਾਂ ਕਿ ਆਪਾਂ ਘਰਾਂ ਵਿੱਚ ਵੀ ਪਹਿਲੇ ਬ- ਆਪਾਂ ਨੂੰ ਇੰਜਰੀ ਹੋਈ, ਆਪਾਂ ਘਰਾਂ ਵਿੱਚ ਵੀ ਪਹਿਲੇ ਬੰਦ ਸੀ।
ਬਾਈ, ਤੁਸੀਂ ਕਿੱਥੋਂ?
ਸੰਗਰੂਰ ਜ਼ਿਲ੍ਹਾ ਵੀਰ ਜੀ। ਹਾਂਜੀ ਹਾਂਜੀ।
ਮੈਂ ਕਿਹਾ ਜਿਵੇਂ ਅੱਜ ਜਿਹੜਾ ਕੁਝ ਹੋਇਆ ਹਨਾ, ਬਹੁਤ ਜ਼ਿਆਦਾ ਹਜੇ ਤੱਕ ਦੇਖੋ ਤਾੜ ਤਾੜ ਹੋ ਰਹੀ ਆ, ਹਜੇ ਤੱਕ ਹਰੇਕ ਦੀਆਂ ਅੱਖਾਂ ਦੇ ਵਿੱਚ ਪਾਣੀਆਂ ਸੁੱਜੀਆਂ ਪਈਆਂ ਨੇ ਅੱਖਾਂ, ਪਰ ਤੁਹਾਡੇ ਹੌਸਲੇ ਦੀ ਦਾਦ ਦਿੰਦੇ ਨੇ ਸਾਰੇ। ਜਿਸ ਹਿਸਾਬ ਨਾਲ ਇੱਕ ਜਿਹੜਾ ਹੁੰਦਾ ਨਾ ਕਿ ਹਿੰਮਤ ਤੇ ਹੌਸਲਾ, ਉਹ ਕਹਿੰਦਾ ਹਿੰਮ- ਹਿੰਮਤ ਤੇ ਮਰਦਾ ਮਰਦੇ ਖੁਦਾ।
ਹਾਂਜੀ ਹਾਂਜੀ ਵੀਰ ਜੀ, ਆਪਾਂ ਤਾਂ ਇਹ ਕਹਿ ਰਹੇ ਹਾਂ ਕਿ ਨਾ ਵੀ ਸਾਰਿਆਂ ਨੇ ਇਹ ਇਕੱਠੇ ਹੋ ਕੇ ਕੰਮ ਬਣਨਾ ਹੈ। ਜਿੱਦਾਂ ਪਹਿਲਾਂ ਆਪਾਂ ਇੱਕ ਏਕਤਾ ਬਣਾਈ ਸੀ ਨਾ, ਉਦਾਂ ਹੀ ਏਕਤਾ ਦੇ ਨਾਲ ਹੀ ਹੋਣਾ ਸਾਰਾ ਕੁਝ ਹੈ। ਜਿਹੜੇ ਵੀਰ ਘਰਾਂ ਦੇ ਵਿੱਚ ਬੈਠੇ ਆ, ਜੇ ਨਹੀਂ ਆ ਰਹੇ, ਅਸੀਂ ਉਹਨਾਂ ਨੂੰ ਵੀ ਕਹਿ ਰਹੇ ਹਾਂ ਕਿ ਵੀ ਦੇਖ ਸਾਡੀ ਹਾਂ
ਘਰਦਿਆਂ ਨੇ ਬਾਈ ਜਦੋਂ ਨਿਕਲੇ, ਘਰਦਿਆਂ ਨੇ ਕੁਝ ਕਿਹਾ? ਕਿਉਂਕਿ ਹਰੇਕ ਨੂੰ ਫਿਕਰ ਹੁੰਦਾ ਹਨਾ।
ਉਹ ਘਰਦਿਆਂ ਨੇ ਪਤਾ, ਕਹਿੰਦੇ ਬੇਟਾ, ਕਹਿੰਦੇ ਕੋਈ ਨਹੀਂ, ਖੁਸ਼ੀ ਖੁਸ਼ੀ ਜਾ, ਜੇ ਆਪਣੇ ਹੱਕ ਦੇ ਲਈ ਆਪਾਂ ਮਰ ਵੀ ਜਾਵਾਂਗੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ ਵੀਰੇ। ਹੈਂ, ਸਿੱਧੀ ਗੋਲੀ ਹੱਕ ਨੂੰ ਖਾਵਾਂਗੇ, ਪਿੱਠ ਨਹੀਂ ਦਿਖਾਉਣੀ ਆਪਾਂ। ਹੂੰ।
ਰੋਟੀ ਖਾ ਲਈ ਤੁਸੀਂ?
ਹਾਂਜੀ ਹਾਂਜੀ ਹਾਂ।
ਸਾਰੀ ਯੂਨੀਅਨ ਨਾਲ ਆਈ ਹੋਊਗੀ?
ਹਾਂਜੀ ਹਾਂਜੀ, ਪੂਰੀ ਯੂਨੀਅਨ।
ਤਾਂ ਤੁਸੀਂ ਦੇਖ ਸਕਦੇ ਹੋ ਇਹ ਤਸਵੀਰ ਜਿਹੜੀ ਹੈ ਕਿਤੇ ਨਾ ਕਿਤੇ ਅ, ਹਿੰਮਤ ਹੌਸਲੇ ਦੀ ਹੈ ਤੇ ਭਾਵੁਕ ਵੀ ਅ, ਜਿਹੜੀ ਹੈ ਕਰ ਦੇਣ ਵਾਲੀ ਹੈ। ਪਰ ਤੁਸੀਂ ਇਹ ਦੇਖ ਸਕਦੇ ਹੋ ਕਿਵੇਂ ਹੌਸਲਾ ਜਿਹੜਾ ਇਹਨਾਂ ਦਾ, ਅ, ਹਿੰਮਤ ਨੂੰ ਦਾਦ ਦੇਣੀ ਜ਼ਰੂਰੀ ਹੈ, ਕਿਉਂਕਿ ਜਿਸ ਹਿਸਾਬ ਦੇ ਨਾਲ ਅਪਾਹਜ ਹੋਣ ਤੋਂ ਬਾਅਦ ਵੀ ਇਹ ਅੱਜ ਇੱਥੇ ਪਹੁੰਚੇ ਹੋਏ ਨੇ। ਕੈਮਰਾ ਪਰਸਨ ਜਸ਼ਨ ਦੇ ਨਾਲ ਮਨਦੀਪ ਜੋਤ, shambhu border.